ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਗੁਰਜੀਤ ਕੌਰ ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਨਾਲ ਕੁਝ ਖਾਸ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਛੇਵਾਂ ਸਾਲਾਨਾ ਸਿੱਖੀ ਐਕਸਪੀਰੀਅੰਸ ਸਮਾਗਮ ਆਉਣ ਜਾ ਰਿਹਾ ਆ, ਉਹਦੇ ਵਿੱਚ ਜੋ ਜੋ ਹੋਵੇਗਾ, ਕੌਣ-ਕੌਣ ਪਹੁੰਚੇਗਾ, ਕਿਹੜੇ-ਕਿਹੜੇ ਰਾਗੀ ਸਾਹਿਬਾਨ ਪਹੁੰਚ ਰਹੇ ਨੇ, ਕਥਾਵਾਚਕ ਪਹੁੰਚਣਗੇ ਤੇ ਕਿੱਥੇ ਹੋ ਰਿਹਾ ਆ, ਕਿਹੜੀਆਂ ਤਰੀਕਾਂ ਨੂੰ ਹੋ ਰਿਹਾ, ਇਸ ਸਭ ਦੇ ਬਾਰੇ ਤੁਹਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਸਾਰੀ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਤੇ ਜਾਣਕਾਰੀ ਸਾਂਝੀ ਕਰਨ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੇਵਾਦਾਰ ਗੁਰਜੀਵਨ ਸਿੰਘ ਜੀ ਅਤੇ ਦਲਰਾਜ ਸਿੰਘ ਜੀ। ਉਹਨਾਂ ਤੋਂ ਆਪਾਂ ਸਾਰੀ ਜਾਣਕਾਰੀ ਲਵਾਂਗੇ। ਤੇ ਸੰਗਤ ਨੂੰ ਪਹਿਲਾਂ ਹੀ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਹੁੰਮ ਹੁਮਾ ਕੇ ਜਿਹੜਾ ਇਹ ਸਿੱਖੀ ਸਮਾਗਮ ਹੋ ਰਿਹਾ ਹੈ, ਇਸ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਤੇ ਸਾਰੀਆਂ ਜਿਹੜੀਆਂ ਇਹਦੀਆਂ ਡਿਟੇਲਸ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਸਭ ਤੋਂ ਪਹਿਲਾਂ ਤਾਂ ਹਮਦਰਦ ਦੇ ਸਟੂਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
Thank you ਜੀ।
ਜੀ, ਤੇ ਇਹਦੇ ਨਾਲ ਹੀ ਮੈਂ ਪੁੱਛਣਾ ਚਾਹੂੰਗੀ ਸਭ ਤੋਂ ਪਹਿਲਾਂ ਦਲਰਾਜ ਜੀ ਤੁਹਾਨੂੰ ਕਿ ਜਿਹੜਾ ਸਿੱਖੀ ਸਮਾਗਮ ਹੋ ਰਿਹਾ ਹੈ ਛੇਵਾਂ, ਇਹ ਕਿੱਥੇ ਹੋ ਰਿਹਾ ਤੇ ਕਿਹੜੀਆਂ ਤਰੀਕਾਂ ਨੂੰ ਹੋਣ ਜਾ ਰਿਹਾ ਹੈ?
ਹਾਂਜੀ, ਐਕਸਪੀਰੀਅੰਸ ਸਿੱਖੀ ਦਾ ਛੇਵਾਂ ਸਾਲਾਨਾ ਸਮਾਗਮ ਇਸ ਸਾਲ ਵੀ ਹਰੇਕ ਸਾਲ ਦੇ ਵਾਂਗ Brampton ਫੇਅਰ ਗਰਾਊਂਡ, ਜੋ ਕਿ 12942 ਹਾਰਟ ਲੇਕ ਰੋਡ, ਕੈਲੇਡਨ ਵਿੱਚ ਹੁੰਦਾ ਹੈ, ਉਹ ਖੁੱਲੇ ਪੰਡਾਲ ਵਿੱਚ ਹੋਵੇਗਾ। ਤੇ 1 ਅਗਸਤ ਤੋਂ ਲੈ ਕੇ 4 ਅਗਸਤ ਤੱਕ ਜਿਹੜਾ ਸਿਵਿਕ ਹੌਲੀਡੇ ਦਾ ਲੌਂਗ ਵੀਕਐਂਡ ਹੁੰਦਾ, ਥਰਸਡੇ ਤੋਂ ਲੈ ਕੇ ਵੀਰਵਾਰ ਤੋਂ ਲੈ ਕੇ ਐਤਵਾਰ ਤੱਕ ਹੋਵੇਗਾ ਜੀ, ਸ਼ਾਮ ਦੇ ਦੌਰਾਨ ਹੋਣਗੇ।
ਜੀ, ਤੇ ਨਾਲ ਹੀ ਗੁਰਜੀਵਨ ਜੀ, ਮੈਂ ਪੁੱਛਣਾ ਚਾਹੂੰਗੀ ਕਿ ਜਿਹੜਾ ਛੇਵਾਂ ਸਾਲਾਨਾ ਸਿੱਖੀ ਐਕਸਪੀਰੀਅੰਸ ਸਮਾਗਮ ਇਸ ਸਾਲ ਹੋ ਰਿਹਾ ਹੈ, ਇਹ ਕਿਹਨਾਂ ਨੂੰ ਸਮਰਪਿਤ ਹੈ?
ਹਾਂਜੀ ਜੀ, ਇਹ ਸਮਰਪਿਤ ਹੈ ਆਪਣੇ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ, ਰਾਈਟ, ਜੋ ਸੰਤ ਗੁਰਬਚਨ ਸਿੰਘ ਜੀ ਦੇ ਮਗਰੋਂ ਦਮਦਮੀ ਟਕਸਾਲ ਦੇ ਜਥੇਦਾਰ ਬਣੇ, 13ਵੇਂ ਜਥੇਦਾਰ। ਤੇ ਉਸ ਦੇ ਨਾਲ ਨਾਲ ਕਿਉਂਕਿ 1984 ਤੋਂ 40 ਸਾਲ ਹੋ ਗਏ ਹੁਣ, ਸੋ ਜੋ ਵੀ ਆਪਣੀ 1984 ਵਿੱਚ ਸਮੂਹ ਸ਼ਹੀਦਾਂ ਨੂੰ ਸਮਰਪਿਤ ਆ ਸਮਾਗਮ। ਹਾਂਜੀ।
ਤੇ ਦਲਰਾਜ ਜੀ, ਜਿਹੜਾ ਇਹ ਨਾਮ ਰੱਖਿਆ ਗਿਆ ਹੈ ਐਕਸਪੀਰੀਅੰਸ ਸਿੱਖੀ ਸਮਾਗਮ, ਇਹੀ ਨਾਮ ਕਿਉਂ ਰੱਖਿਆ? ਇਹਦੇ ਪਿੱਛੇ ਕੀ ਜਿਹੜੀ ਹਿਸਟਰੀ ਕੁਝ ਹੈਗੀ ਆ?
ਹਾਂਜੀ, ਵੈਸੇ ਐਕਸਪੀਰੀਅੰਸ ਸਿੱਖੀ ਸਾਡੀ ਸੰਸਥਾ ਦਾ ਨਾਂ ਆ। 11 ਸਾਲਾਂ ਤੋਂ ਆਪਾਂ GTA ਵਿੱਚ, ਟੋਰਾਂਟੋ ਵਿੱਚ ਆਪਾਂ ਤਿੰਨ ਤਰ੍ਹਾਂ ਦੇ ਇਵੈਂਟ ਕਰ ਰਹੇ ਹਾਂ ਸਿੱਖ ਯੂਥ ਰਲ ਮਿਲ ਕੇ। ਉਹ ਹੁੰਦੇ ਆ ਪ੍ਰੋਫੈਸ਼ਨਲ ਡਿਵੈਲਪਮੈਂਟ, ਸਪਿਰਚੁਅਲ ਡਿਵੈਲਪਮੈਂਟ ਤੇ ਕਮਿਊਨਿਟੀ ਡਿਵੈਲਪਮੈਂਟ। ਉਹਨਾਂ ਵਿੱਚੋਂ ਕਮਿਊਨਿਟੀ ਦੀ ਡਿਵੈਲਪਮੈਂਟ ਜਦੋਂ ਹੁੰਦੀ ਆ, ਕਈ ਵਾਰੀ ਆਪਾਂ ਬੇਘਰੇ ਲੋਕਾਂ ਨੂੰ ਸਹਾਰਾ ਦੇਣ ਲਈ ਕੇਅਰ ਪੈਕੇਜ ਵੰਡਦੇ ਆ, ਉਹ ਡਾਊਨਟਾਊਨ ਸੇਵਾ ਇਨੀਸ਼ੀਏਟਿਵ ਹੋਈ ਜਾਂ ਭਗਤ ਪੂਰਨ ਸਿੰਘ ਜੀ ਦੇ ਨਾਂ ਤੇ Brampton ਦੀਆਂ ਸਟਰੀਟਾਂ ਸਾਫ਼ ਕਰਨੀਆਂ। ਸਪਿਰਚੁਅਲ ਡਿਵੈਲਪਮੈਂਟ ਜਿਹੜਾ ਆ, ਉਹਦੇ ਲਈ ਯੂਥ ਲਈ ਕੈਂਪ ਲਾਉਣੇ ਜਾਂ ਗੁਰਦੁਆਰੇ ਸਾਹਿਬਾਨਾਂ ਵਿੱਚ ਪ੍ਰੋਗਰਾਮ ਕਰਨੇ, ਕੀਰਤਨ ਕਰਨੇ, ਉਸ ਵਿੰਗ ਦੇ ਅੰਡਰ ਆਪਾਂ ਐਕਸਪੀਰੀਅੰਸ ਸਿੱਖੀ ਸਮਾਗਮ ਕਰਦੇ ਆ। ਤੇ ਐਕਸਪੀਰੀਅੰਸ ਸਿੱਖੀ ਦਾ ਇਹੀ ਮਤਲਬ ਹੈ ਕਿ ਸਿੱਖੀ ਦਾ ਆਨੰਦ ਤਾਂ ਸੰਗਤ ਵਿੱਚ ਹੀ ਮਾਣ ਹੁੰਦਾ। ਇਸ ਕਰਕੇ ਕਥਾ ਕੀਰਤਨ ਅਤੇ ਨਾਲ ਹੀ ਸ਼ਹੀਦਾਂ ਸਿੰਘਾਂ ਦੀਆਂ ਵਸਤੂਆਂ, ਲੰਗਰ ਸੰਗਤ ਆਪ ਚਲਾਉਂਦੀ ਆ, ਉਹ ਸਾਰੇ ਨੂੰ ਮੁੱਖ ਰੱਖਦੇ ਹੋਏ ਆਪਾਂ ਐਕਸਪੀਰੀਅੰਸ ਸਿੱਖੀ, ਜੋ ਕਿ ਸੰਸਥਾ ਦਾ ਨਾਂ ਆ, ਉਹਦੇ ਨਾਂ ਥੱਲੇ ਹੀ ਆਪਾਂ ਸਮਾਗਮ ਦਾ ਵੀ ਰੱਖਿਆ।
ਜੀ, ਤੇ ਗੁਰਜੀਵਨ ਜੀ, ਹੋਰ ਸਮਾਗਮ ਦੇ ਵਿੱਚ ਕੀ ਕੁਝ ਹੋਵੇਗਾ? ਕੋਈ ਤੁਸੀਂ ਹਿਸਟਰੀ ਸਾਂਝੀ ਕਰਨਾ ਚਾਹੁੰਦੇ ਹੋ?
ਹਾਂਜੀ, ਜੋ ਬੁਲਾਰੇ ਤਾਂ ਸੰਗਤਾਂ ਜਾਣਦੀਆਂ ਹੋਣਗੀਆਂ, ਭਾਈ ਲਖਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਤੋਂ, ਭਾਈ ਸਰਬਜੀਤ ਸਿੰਘ ਜੀ ਲਾਡੀ ਵੀ ਸ੍ਰੀ ਦਰਬਾਰ ਸਾਹਿਬ ਤੋਂ ਹਜ਼ੂਰੀ ਰਾਗੀ, ਭਾਈ ਜਰਨੈਲ ਸਿੰਘ ਜੀ ਨਿਤਨੇਮ ਵਾਲੇ, ਜਿਹਨਾਂ ਦੀਆਂ ਆਪਾਂ ਰੋਜ਼ਾਨਾ ਹੀ ਕੈਸਟਾਂ ਸੁਣਦੀਆਂ ਸੰਗਤਾਂ ਦੁਨੀਆ ਭਰ ਦੇ ਵਿੱਚ। ਤੇ ਇਸ ਦੇ ਨਾਲ ਨਾਲ ਹੋਰ ਵੀ ਪਿੰਡ ਭਾਈ ਰੂਪਾ, ਜਿੱਥੇ ਛੇਵੇਂ ਪਾਤਸ਼ਾਹ ਵੀ ਗਏ ਤੇ 10ਵੇਂ ਪਾਤਸ਼ਾਹ ਨੇ ਵੀ ਉੱਥੇ ਸੰਗਤਾਂ ਨੂੰ ਦਰਸ਼ਨ ਦਿੱਤੇ। ਉੱਥੇ ਜੋ ਗੁਰੂ ਸਾਹਿਬ ਦੇ ਸ੍ਰੀ ਸਾਹਿਬ ਆ, ਗੁਰੂ ਸਾਹਿਬ ਦੀ ਕਟਾਰ, 10ਵੇਂ ਪਾਤਸ਼ਾਹ ਦੀ ਢਾਲ, ਗੁਰੂ ਸਾਹਿਬ ਦੇ ਕੜੇ, ਇਹੋ ਜਿਹੀਆਂ ਹੋਰ ਗੁਰੂ ਸਾਹਿਬਾਨਾਂ ਦੀਆਂ ਵਸਤੂਆਂ ਉੱਥੇ ਦਰਸ਼ਨ ਕਰਵਾਏ ਜਾਣਗੇ। ਉਹ ਪਿੰਡ ਭਾਈ ਰੂਪਾ ਤੋਂ ਸੇਵਾਦਾਰ ਆ ਰਹੇ ਹਨ, ਭਾਈ ਬੂਟਾ ਸਿੰਘ ਜੀ ਹੋਣੀ। ਤੇ ਉਸ ਦੇ ਨਾਲ ਨਾਲ ਆਪਣੇ ਯੂਕੇ ਤੋਂ ਨੈਵਰ ਫੋਰਗੇਟ 84 ਮਿਊਜ਼ੀਅਮ, ਉਸ ਦੇ ਸੇਵਾਦਾਰ ਵੀ ਪਹੁੰਚ ਰਹੇ ਹਨ, ਜਿਸ ਵਿੱਚ ਆਪਣੇ ਵਰਤਮਾਨ ਸਮੇਂ ਦੇ ਸ਼ਹੀਦ ਆ, 1980s ਤੇ 1990s ਦੇ ਸ਼ਹੀਦ ਆ, ਉਹਨਾਂ ਦੀਆਂ ਵਸਤੂਆਂ ਵੀ ਉੱਥੇ ਹੋਣਗੀਆਂ ਸੰਗਤਾਂ ਦੇ ਦਰਸ਼ਨ ਲਈ। ਜਿਵੇਂ ਸ਼ਹੀਦ ਭਾਈ ਬੇਅੰਤ ਸਿੰਘ ਜੀ, ਉਹਨਾਂ ਦੀ ਵਰਦੀ ਤੇ ਹੋਰ ਜਿਹੜੇ ਆਪਣੇ ਉਸ ਸਮੇਂ ਦੇ ਸ਼ਹੀਦ, ਉਹਨਾਂ ਦੀਆਂ ਵਸਤੂਆਂ ਉੱਥੇ ਸੰਗਤ ਦਰਸ਼ਨ ਕਰ ਸਕਦੀ ਹੈ।
ਜੀ, ਤੇ ਇਹਦੇ ਨਾਲ ਹੀ ਸੰਗਤਾਂ ਦੇ ਲਈ ਹੋਰ ਕਿਹੜੇ-ਕਿਹੜੇ ਪ੍ਰਬੰਧ ਕੀਤੇ ਗਏ ਨੇ?
ਹੋਰ ਕਿਹੜੇ ਪ੍ਰਬੰਧ? ਇੱਥੇ ਕਥਾ ਦਾ, ਕੀਰਤਨ ਦਾ, ਆਪਣੇ ਜਿਹੜਾ ਮਿਊਜ਼ੀਅਮ ਲੱਗਣੇ ਆ, ਲੰਗਰ ਦਾ, ਉੱਥੇ ਲੰਗਰ ਅਤੁੱਟ ਵਰਤੇਗਾ ਸਾਰੇ ਚਾਰੇ ਦਿਨਾਂ ਵਾਸਤੇ, ਤੇ ਉੱਥੇ ਯੂਥ ਨੂੰ ਉੱਥੋਂ ਸਾਰੀ ਸੰਗਤ ਨੂੰ ਓਪਰਚੁਨਿਟੀ ਹੈ ਸੇਵਾ ਕਰਨ ਲਈ। ਸੋ ਪ੍ਰਬੰਧ ਤਾਂ ਇਹੀ ਸਿੱਖੀ ਨੂੰ ਜਿਹੜਾ ਆਪਣੇ ਸਿੱਖੀ ਦੇ ਪਿੱਲਰ ਆ ਜਿਹੜੇ ਸੇਵਾ, ਕੀਰਤਨ, ਕਥਾ, ਆਪਣੇ ਗੁਰੂ ਸਾਹਿਬਾਂ ਨੂੰ ਯਾਦ ਕਰਨਾ, ਚੇਤੇ ਕਰਨਾ, ਇਹੀ ਮੁੱਖ ਰੱਖ ਕੇ ਸਭ ਸਮਾਗਮ ਹੋ ਰਿਹਾ ਜੀ।
ਜੀ, ਤੇ ਦਲਰਾਜ ਜੀ, ਜਿਹੜੀਆਂ ਸੰਗਤਾਂ ਸੇਵਾ ਕਰਨੀਆਂ ਚਾਹੁੰਦੀਆਂ ਨੇ ਤਾਂ ਉਹ ਮੌਕੇ ਤੇ ਆ ਕੇ ਕਰ ਸਕਦੀਆਂ ਨੇ ਜਾਂ ਉਹਨਾਂ ਨੂੰ ਪਹਿਲਾਂ ਤੁਹਾਨੂੰ ਦੱਸਣਾ ਪੈਣਾ ਕਿ ਉਹ ਸੇਵਾ ਕਰਨੀ ਚਾਹੁੰਦੇ ਨੇ?
ਹਾਂਜੀ, ਵੈਸੇ ਜਿਹੜੀ ਹੱਥੀਂ ਸੇਵਾ ਲੰਗਰਾਂ ਵਿੱਚ ਹੋਈ ਜਾਂ ਦੀਵਾਨ ਹਾਲਾਂ ਵਿੱਚ ਹੋਈ, ਉਹ ਤਾਂ ਸੰਗਤ ਆ ਕੇ ਕਰ ਸਕਦੀ ਹੈ। ਪਰ ਜਿਵੇਂ ਕਿ ਲੰਗਰ ਦਾ ਪ੍ਰਬੰਧ ਆਪਾਂ ਪਹਿਲਾਂ ਹੀ ਕਰ ਲੈਂਦੇ ਆ, ਜਿਹੜੀ ਗਰੋਸਰੀ ਹੁੰਦੀ ਆ ਜਾਂ ਲੰਗਰ ਦਾ ਸਮਾਨ ਸਾਰਾ ਹੁੰਦਾ, ਉਹ ਆਪਾਂ ਪਹਿਲਾਂ ਲੈਣ ਦੀ ਕੋਸ਼ਿਸ਼ ਕਰਦੇ ਆ। ਇਸ ਕਰਕੇ ਸੰਗਤ ਨੂੰ ਇਹੀ ਬੇਨਤੀ ਹੈ, ਜੇ ਉਹ ਲੰਗਰ ਵਿੱਚ ਸੇਵਾ ਪਾਉਣਾ ਚਾਹੁੰਦੇ ਨੇ ਤਾਂ ਉਹ ਪਹਿਲਾਂ ਹੀ ਸਾਨੂੰ ਫੋਨ ਕਰਕੇ ਜਾਂ ਈਮੇਲ ਕਰਕੇ ਸਾਡੇ ਨਾਲ ਸੰਪਰਕ ਕਰ ਲੈਣ, ਤੇ ਉਹਦੇ ਨਾਲ ਆਪਾਂ ਜਿਹੜੀਆਂ ਸਾਡੀਆਂ ਲੋੜਾਂ ਨੇ ਸੰਸਥਾ ਦੀਆਂ ਲੰਗਰ ਵਾਸਤੇ, ਉਹ ਆਪਾਂ ਤੁਹਾਨੂੰ ਦੱਸ ਕੇ ਫਿਰ ਤੁਹਾਡਾ ਵਿੱਚ ਹਿੱਸਾ ਵੀ ਪੈ ਸਕਦਾ ਜੀ ਸੇਵਾ ਵਿੱਚ।
ਜੀ, ਤਾਂ ਗੁਰਜੀਵਨ ਸਿੰਘ ਜੀ, ਮੈਂ ਪੁੱਛਣਾ ਚਾਹੂੰਗੀ, ਇੱਕ ਵਾਰੀ ਤੁਸੀਂ ਵਿਸਥਾਰ ਦੇ ਵਿੱਚ ਜਾਣਕਾਰੀ ਦੇ ਦਿਓ ਕਿ ਕਿਹੜੇ-ਕਿਹੜੇ ਕਥਾਵਾਚਕ ਤੇ ਰਾਗੀ ਸਾਹਿਬਾਨ ਪਹੁੰਚਣਗੇ ਸਮਾਗਮ ਦੇ ਵਿੱਚ।
ਉਸ ਵਿੱਚ ਜਿਵੇਂ ਮੈਂ ਨਾਂ ਲਿਆ, ਭਾਈ ਲਖਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਭਾਈ ਸਰਬਜੀਤ ਸਿੰਘ ਜੀ ਲਾਡੀ ਵੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਡਾਕਟਰ ਗੁਰਿੰਦਰ ਸਿੰਘ ਜੀ ਬਟਾਲਾ, ਭਾਈ ਮਨਿੰਦਰ ਸਿੰਘ ਜੀ ਸ੍ਰੀਨਗਰ ਵਾਲੇ, ਡਾਕਟਰ ਗੁਰਦੇਵ ਸਿੰਘ ਜੀ ਆਸਟ੍ਰੇਲੀਆ, ਭਾਈ ਜਰਨੈਲ ਸਿੰਘ ਜੀ ਨਿਤਨੇਮ ਵਾਲੇ, ਕਥਾਵਾਚਕ ਗਿਆਨੀ ਦਲਜੀਤ ਸਿੰਘ ਜੀ ਦਮਦਮੀ ਟਕਸਾਲ ਮੰਟੀਕਾ। ਤੇ ਹਾਂਜੀ, ਇਹੀ ਸੱਤ ਬੁਲਾਰੇ ਹਨ ਜੀ ਸਮਾਗਮ ਵਾਸਤੇ, ਰਾਈਟ। ਸੋ ਇਹ ਸੱਤਾਂ ਨੇ ਪਹੁੰਚਣਾ ਤੇ ਨਾਲ ਨਾਲ ਭਾਈ ਬੂਟਾ ਸਿੰਘ ਜੀ ਪਿੰਡ ਭਾਈ ਰੂਪਾ ਤੋਂ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸ਼ਸਤਰ ਲੈ ਕੇ ਆਉਣੇ, ਤੇ ਨਾਲ ਆਪਣੇ ਨੈਵਰ ਫੋਰਗੇਟ 84 ਮਿਊਜ਼ੀਅਮ ਇੰਗਲੈਂਡ ਤੋਂ ਸੇਵਾਦਾਰ ਆ ਰਹੇ, ਜੋ 1980s ਤੇ 1990s ਦੇ ਆਪਣੇ ਹੈਗੇ ਸ਼ਹੀਦ, ਉਹਨਾਂ ਦੀਆਂ ਵਸਤੂਆਂ ਸੰਗਤਾਂ ਦੇ ਦਰਸ਼ਨ ਲਈ ਲਿਆਉਣਗੇ ਜੀ।
ਜੀ, ਤੇ ਦਿਲਰਾਜ ਜੀ, ਪਿਛਲੇ ਜਿਹੜੇ ਸਮਾਗਮ ਹੋਏ ਨੇ ਉਹਨਾਂ ਦੇ ਨਾਲੋਂ ਇਸ ਵਾਰੀ ਸੰਗਤਾਂ ਨੂੰ ਕੁਝ ਨਵਾਂ ਦੇਖਣ ਨੂੰ ਮਿਲੂਗਾ, ਜਿਵੇਂ ਹਾਲ ਨੂੰ ਲੈ ਕੇ ਜਾਂ ਹੋਰ ਕੁਝ ਤਿਆਰੀ ਕੀਤੀ ਗਈ ਹੈ ਖਾਸ?
ਹਾਂਜੀ, ਪਹਿਲੇ ਸਾਲਾਂ ਵਿੱਚ ਸਮਾਗਮ ਜਿਹੜਾ Brampton ਫੇਅਰ ਗਰਾਊਂਡ ਦਾ ਛੋਟਾ ਹਾਲ ਹੁੰਦਾ ਸੀ, ਪਹਿਲੀ ਬਿਲਡਿੰਗ ਸੀ, ਉਹਦੇ ਵਿੱਚ ਆਪਾਂ ਰੱਖਦੇ ਹੁੰਦੇ ਸੀ ਦੀਵਾਨ ਹਾਲ ਜਿਹੜਾ ਆ। ਤੇ ਉਸ ਤੋਂ ਬਾਅਦ ਪਿਛਲੇ ਸਾਲ ਸੰਗਤ ਦੀ ਸਪੋਰਟ ਨਾਲ ਆਪਾਂ ਛੋਟੇ ਹਾਲ ਤੋਂ ਲੈ ਕੇ ਜਿਹੜਾ ਮੀਡੀਅਮ ਹਾਲ ਸੀ, ਦੂਜੀ ਬਿਲਡਿੰਗ ਸੀ, ਉੱਥੇ ਤੱਕ ਆਪਾਂ ਦੀਵਾਨ ਹਾਲ ਲੈ ਕੇ ਗਏ ਸੀ। ਤੇ ਉੱਥੇ ਵੀ ਇਕੱਠ ਜ਼ਿਆਦਾ ਹੋਣ ਕਰਕੇ ਐਤਕੀ ਆਪਾਂ ਜਿਹੜਾ ਪਿਛਲਾ ਹਾਲ ਆ Brampton ਫੇਅਰ ਗਰਾਊਂਡ ਦਾ, ਉੱਥੇ ਆਪਾਂ ਦੀਵਾਨ ਸਜਾਵਾਂਗੇ ਤੇ ਸਭ ਤੋਂ ਵੱਡੀ ਬਿਲਡਿੰਗ ਵਿੱਚ ਦੀਵਾਨ ਸਜਾਵਾਂਗੇ। ਲੰਗਰ ਹਾਲ ਵੀ ਆਪਾਂ ਵੱਡਾ ਕਰ ਰਹੇ ਹਾਂ ਤੇ ਪਾਰਕਿੰਗ ਦਾ ਪ੍ਰਬੰਧ ਵੀ ਸਾਰਾ ਫੇਅਰ ਗਰਾਊਂਡ ਵੱਲੋਂ ਆਪ ਕੀਤਾ ਜਾਂਦਾ ਆ, ਤਾਂ ਕਰਕੇ ਫਿਰ ਸੰਗਤ ਨੂੰ ਕੋਈ ਡਿਫਿਕਲਟੀ ਨਹੀਂ ਆਊਗੀ, ਕੋਈ ਔਖਿਆਈ ਨਹੀਂ ਆਊਗੀ ਜਦੋਂ ਉਹ ਸਮਾਗਮ ਤੇ ਆਉਣਗੇ ਜੀ।
ਜੀ, ਤੇ ਗੁਰਜੀਵਨ ਜੀ, ਪਾਰਕਿੰਗ ਨੂੰ ਲੈ ਕੇ ਵੀ ਇੱਕ ਵਾਰੀ ਦਰਸ਼ਕ ਜਿਹੜੇ ਦੇਖ ਰਹੇ ਨੇ ਉਹਨਾਂ ਨਾਲ ਸਾਂਝ ਪਾ ਦਿਓ ਕਿ ਪਾਰਕਿੰਗ ਦਾ ਤਾਂ ਨਹੀਂ ਕੋਈ ਔਖ ਹੋਗੀ, ਕਿਉਂਕਿ ਇੱਥੇ ਜਦੋਂ ਵੀ ਕੋਈ ਸਮਾਗਮ ਹੁੰਦਾ ਆ ਤਾਂ ਪਾਰਕਿੰਗ ਦੀ ਸਾਰਿਆਂ ਨੂੰ ਦਿੱਕਤ ਆਉਂਦੀ ਹੈ।
ਹਾਂਜੀ ਜੀ, ਉੱਥੇ ਅਸੀਂ ਸਿਕਿਉਰਿਟੀ ਕਰਾਈ ਵੀ ਹੈ। ਸੋ ਜਦੋਂ ਸੰਗਤ ਉੱਥੇ ਪਹੁੰਚੂਗੀ, ਉੱਥੇ ਸਿਕਿਉਰਿਟੀ ਗਾਰਡ ਉਹਨਾਂ ਨੂੰ ਡਾਇਰੈਕਟ ਕਰਨਗੇ। ਕੰਟਰੋਲਡ ਪਾਰਕਿੰਗ ਹੋਊਗੀ, ਰਾਈਟ, ਵੀ ਸਾਰੇ ਜਿਹੜਾ ਸਪੇਸ ਜਿਹੜਾ ਅਵੇਲੇਬਲ ਆ ਚੰਗੀ ਤਰ੍ਹਾਂ ਵਰਤਿਆ ਜਾਵੇ, ਕਿਸੇ ਨੂੰ ਕੋਈ ਤੰਗੀ ਨਾ ਆਵੇ ਫੇਅਰ ਗਰਾਊਂਡਸ ਦੇ ਵਿੱਚ ਵੜਨ ਲਈ ਜਾਂ ਬਾਹਰ ਜਦੋਂ ਘਰੇ ਜਾਣਾ ਆਪਣੇ ਗੱਡੀ ਕੱਢਣ ਲਈ। ਸੋ ਉਹਦੇ ਵਾਸਤੇ ਸਿਕਿਉਰਿਟੀ ਗਾਰਡ ਅਵੇਲੇਬਲ ਹੋਣਗੇ, ਸਾਰਾ ਟ੍ਰੈਫਿਕ ਕੰਟਰੋਲ ਕਰਨਗੇ। ਨਾਲ ਉੱਥੇ ਜਿਹੜਾ ਪ੍ਰਬੰਧ ਹੈਗਾ ਜਿਹੜਾ ਗਰਾਊਂਡਸ ਦਾ, ਸੋ ਸੰਗਤ ਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ ਗੀ। ਨਾਲ ਹੋਰ ਜਿਵੇਂ ਚੀਜ਼ਾਂ ਹੈਗੀਆਂ, ਜਿਵੇਂ ਆਪਣੇ ਵਾਸ਼ਰੂਮਾਂ ਦਾ ਪ੍ਰਬੰਧ, ਜਗ੍ਹਾ ਦਾ ਪ੍ਰਬੰਧ, ਸੰਗਤ ਵੀ ਖੁੱਲ੍ਹ ਕੇ ਬਹਿ ਸਕੇ, ਉਹ ਸਾਰੀਆਂ ਚੀਜ਼ਾਂ ਦਾ ਪ੍ਰਬੰਧ ਕਰਿਆ ਹੋਇਆ ਜੀ।
ਜੀ, ਤੇ ਜੇਕਰ ਸੰਗਤ ਦੇ ਵਿੱਚੋਂ ਕੋਈ ਦਾਨ ਕਰਨਾ ਚਾਹੁੰਦਾ ਆ ਤਾਂ ਉਹ ਕਰ ਸਕਦਾ ਆ?
ਹਾਂਜੀ, ਕਰ ਸਕਦੇ ਆ ਜੀ। ਦੋ ਤਰੀਕੇ ਆ। ਇੱਕ ਤਾਂ ਤੁਸੀਂ ਸਾਨੂੰ ਫੋਨ ਕਰ ਸਕਦੇ ਆ ਜੇ ਤੁਸੀਂ ਕੋਈ ਸਾਡੇ ਨਾਲ ਵਿਚਾਰ ਕਰਨੀ ਚਾਹੁੰਦੇ ਆ, 647-575-6585। ਤੇ ਤੁਸੀਂ ਨਾਲ ਦੀ ਨਾਲ ਤੁਸੀਂ ਜੇ ਤੁਸੀਂ ਡੋਨੇਸ਼ਨ ਦੇਣੀ ਚਾਹੁੰਦੇ ਆ, ਫਾਈਨੈਂਸ਼ੀਅਲ ਡੋਨੇਸ਼ਨ ਦੇਣੀ ਚਾਹੁੰਦੇ ਆ, ਤੁਸੀਂ experiencesikhi.com ਤੇ ਜਾ ਕੇ ਡੋਨੇਟ ਟੈਬ ਨੱਪ ਸਕਦੇ ਆ ਜਿਹੜਾ ਟੌਪ ਰਾਈਟ ਹੈਂਡ ਕਾਰਨਰ ਤੇ, ਜਾਂ ਤੁਸੀਂ ਆਪਦੇ ਵੈਬ ਬਰਾਊਜ਼ਰ ਦੇ ਵਿੱਚ ਦਾ ਟਾਈਪ ਕਰ ਸਕਦੇ ਆ experiencesikhi.com/donate। ਤੇ ਜੇ ਤੁਸੀਂ ਲੰਗਰ ਵਿੱਚ ਸੇਵਾ ਕਰਨੀ ਚਾਹੁੰਦੇ ਆ ਤੇ ਤੁਸੀਂ ਸਾਨੂੰ ਸੰਪਰਕ ਕਰਕੇ ਸਾਨੂੰ ਤੁਸੀਂ ਫੋਨ ਕਰ ਸਕਦੇ ਆ ਜਾਂ contact@experiencesikhi.com ਤੇ ਈਮੇਲ ਕਰਕੇ, ਉਹ ਵੀ contact@experiencesikhi.com, ਉੱਥੇ ਸਾਨੂੰ ਈਮੇਲ ਕਰਕੇ ਤੇ ਅਸੀਂ ਸਾਡੇ ਸੇਵਾਦਾਰ ਤੁਹਾਨੂੰ ਜਾਣਕਾਰੀ ਦੇ ਦੇਣਗੇ ਵੀ ਇਸ ਲੰਗਰ ਵਾਸਤੇ ਕਿਹੜੀ ਕਿਹੜੀ ਚੀਜ਼ ਦੀ ਲੋੜ ਆ। ਤੁਸੀਂ ਉਸ ਹਿਸਾਬ ਨਾਲ ਤੁਸੀਂ ਉੱਥੇ ਫਿਰ ਸੰਗਤਾਂ ਸੇਵਾਦਾਰ ਦੇ ਨਾਲ ਤੁਸੀਂ ਪ੍ਰਬੰਧ ਕਰ ਸਕਦੇ ਹੋ।
ਤੇ ਜਦੋਂ ਐਕਸਪੀਰੀਅੰਸ ਸਿੱਖੀ ਨੂੰ ਕੋਈ ਡੋਨੇਸ਼ਨ ਵੀ ਜਾਂਦੀ ਆ, ਸਾਡੀ ਆਰਗੇਨਾਈਜੇਸ਼ਨ ਦਾ ਚੈਰਿਟੀ ਆਰਗੇਨਾਈਜੇਸ਼ਨ ਹੈ ਕੈਨੇਡਾ ਵਿੱਚ ਰਜਿਸਟਰਡ, ਫਿਰ ਜਿਹੜੇ ਵੀ ਸੰਗਤ ਦੇ ਮੈਂਬਰ ਡੋਨੇਸ਼ਨ ਦਿੰਦੇ ਵੀ ਆ, ਉਹਨਾਂ ਨੂੰ ਟੈਕਸ ਚੈਰੀਟੇਬਲ ਰਸੀਟ ਵੀ ਮਿਲਦੀ ਆ। ਤੇ ਜਦੋਂ ਹਰੇਕ ਸਾਲ ਆਪਾਂ ਟੈਕਸ ਰਿਟਰਨ ਭਰਦੇ ਆ, ਉਹਦੇ ਵਿੱਚ ਵੀ ਥੋੜਾ ਹਿੱਸਾ ਤੁਹਾਨੂੰ ਫਿਰ ਵਾਪਸ ਆਉਂਦਾ।
ਓਕੇ, ਤੇ ਇਹਦੇ ਨਾਲ ਹੀ ਮੈਂ ਵੀ ਚਾਹੂੰਗੀ ਕਿ ਇੱਕ ਵਾਰੀ ਟਾਈਮਿੰਗਸ ਵੀ ਦੱਸ ਦਿਓ ਕਿ ਕੀ ਕੀ ਹੋਣਗੀਆਂ ਸਮਾਗਮ ਦੀਆਂ।
ਹਾਂਜੀ, ਸਮਾਗਮ ਜੀ 1 ਅਗਸਤ ਤੋਂ ਲੈ ਕੇ 4 ਅਗਸਤ ਤੱਕ। ਪਹਿਲੀ ਤੇ ਦੂਜੀ ਅਗਸਤ ਨੂੰ ਦੀਵਾਨ 5 ਵਜੇ ਸ਼ੁਰੂ ਹੋਣਗੇ ਜੀ ਕੰਮ ਤੋਂ ਬਾਅਦ, ਅਤੇ ਸੈਟਰਡੇ ਸੰਡੇ ਦੇ ਦੀਵਾਨ ਸ਼ਨੀਚਰਵਾਰ ਐਤਵਾਰ ਦੇ 3 ਤੇ 4 ਅਗਸਤ ਦੇ 4 ਵਜੇ ਸ਼ਾਮ ਤੋਂ ਸ਼ੁਰੂ ਹੋ ਕੇ ਦੇਰ ਰਾਤ ਤੱਕ ਜਾਣਗੇ ਜੀ।
ਜੀ, ਤੇ ਇਹਦੇ ਨਾਲ ਹੀ ਸੰਗਤਾਂ ਨੂੰ ਤੁਸੀਂ ਖਾਸ ਹਦਾਇਤਾਂ ਕੋਈ ਦੇਣੀਆਂ ਚਾਹੁੰਦੇ ਹੋ, ਇੰਸਟਰਕਸ਼ਨਸ, ਕਿ ਕਈ ਵਾਰੀ ਜਿਵੇਂ ਖੱਪ ਪੈਂਦੀ ਹੈ, ਬੱਚੇ ਆਉਂਦੇ ਨੇ, ਤਾਂ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਉਹਦਾ ਜੀ ਸੰਗਤਾਂ ਆਪ ਹੀ ਸਿਆਣੀਆਂ, ਪਤਾ ਹੀ ਜੀ ਉਹਨਾਂ ਨੂੰ ਸਾਰਾ ਕੁਝ, ਰਾਈਟ? ਤੇ ਅਗਾਂਹ ਤਾਂ ਬੱਚੇ ਤਾਂ ਬੱਚੇ ਹੀ ਹੁੰਦੇ ਆ, ਪਰ ਜੋ ਆਪਾਂ ਕਈ ਵਾਰੀ ਬੱਚਿਆਂ ਨੂੰ ਜਿੰਨਾ ਕੰਟਰੋਲ ਕਰ ਸਕਦੇ ਆ, ਉਹ ਤਾਂ ਫਿਰ ਆਪਣਾ ਆਪਦਾ ਫਰਜ਼ ਬਣਦਾ ਹੁੰਦਾ। ਕੋਈ ਖਾਸ ਸੁਨੇਹਾ ਤਾਂ ਨਹੀਂਗਾ, ਸਾਰੇ ਮਾਤਾ ਪਿਤਾ ਸਾਰੇ ਬੱਚਿਆਂ ਦੇ ਆਪ ਹੀ ਜਾਣਦੇ ਆ, ਰਾਈਟ? ਆਪ ਉਹ ਸਿਆਣੇ ਆ ਸਾਰੇ। ਬਸ ਇਹੀ ਆ ਬੇਨਤੀ ਸਾਰੀ ਸੰਗਤ ਨੂੰ ਵੀ ਵੱਧ ਚੜ੍ਹ ਕੇ ਸਾਰਿਆਂ ਨੂੰ ਪਹੁੰਚੇ ਸਾਰੇ ਜਾਣੇ। 40 ਸਾਲ ਹੋ ਗਏ 1984 ਤੋਂ ਲੈ ਕੇ ਅੱਜ ਤੱਕ, ਤੇ ਸਾਰੇ ਪੰਥ ਦਾ ਫਰਜ਼ ਬਣਦਾ ਵੀ ਜੋ ਆਪਣੇ ਕੌਮ ਦੇ ਸ਼ਹੀਦ ਆ ਉਹਨਾਂ ਨੂੰ ਯਾਦ ਕਰਨਾ, ਉਹਨਾਂ ਦੀ ਯਾਦ ਕਾਇਮ ਰੱਖਣੀ ਤੇ ਅਗਾਂਹ ਵਾਲੀਆਂ ਪੀੜ੍ਹੀਆਂ ਨੂੰ ਸਿਖਾਉਣਾ, ਸਿੱਖਿਆਵਾਂ ਦੇਣੀਆਂ, ਤੇ ਨਾਲ ਦੀ ਨਾਲ ਜੋ ਆਪਣੇ ਮਹਾਨ ਗੁਰਸਿੱਖ ਹੋਏ ਆਪਣੇ ਪੰਥ ਵਿੱਚ, ਸੰਤ ਕਰਤਾਰ ਸਿੰਘ ਜੀ ਭਿੰਡਰਾਂਵਾਲੇ, ਉਹਨਾਂ ਨੂੰ ਯਾਦ ਕਰਨਾ, ਤੇ ਇਹ ਸੰਗਤਾਂ ਦਾ ਫਰਜ਼ ਬਣਦਾ। ਨਾਲ ਤੁਸੀਂ ਆਪ ਵੀ ਪਹੁੰਚੋ, ਪਰਿਵਾਰ ਨੂੰ ਵੀ ਲੈ ਕੇ ਆਓ, ਤੇ ਨਾਲ ਨਾਲ ਜਿੰਨਾ ਤੁਸੀਂ ਆਪਦੇ ਰਿਸ਼ਤੇਦਾਰਾਂ, ਯਾਰਾਂ ਦੋਸਤਾਂ ਨੂੰ ਦੱਸ ਸਕਦੇ ਆ, ਸਾਰਿਆਂ ਨੂੰ ਦੱਸੋ ਤੇ ਸਾਰਿਆਂ ਨੂੰ ਨਾਲ ਲਿਆਓ ਜੀ।
ਜੀ, ਤੇ ਦਿਲਰਾਜ ਜੀ, ਐਕਸਪੀਰੀਅੰਸ ਸਿੱਖੀ ਦੇ ਵੱਲੋਂ ਹੋਰ ਕਿਹੜੀਆਂ-ਕਿਹੜੀਆਂ ਸੇਵਾ ਕੀਤੀਆਂ ਜਾਂਦੀਆਂ ਨੇ?
ਹਾਂਜੀ, ਐਕਸਪੀਰੀਅੰਸ ਸਿੱਖੀ ਦੀ ਜਿਹੜੀ ਸੰਸਥਾ ਹੈ, ਨੌਜਵਾਨਾਂ ਵੱਲੋਂ ਚਲਾਈ ਗਈ ਸੰਸਥਾ ਸੀ। 11 ਸਾਲ ਪਹਿਲਾਂ ਜਿਹੜੀ ਯੂਨੀਵਰਸਿਟੀ ਅਤੇ ਕਾਲਜ ਵਿੱਚ ਸਿੱਖ ਨੌਜਵਾਨ ਪੜ੍ਹਦੇ ਸੀ, ਉਹ ਸਾਰੀਆਂ ਆਰਗੇਨਾਈਜੇਸ਼ਨਸ ਇਕੱਠੀਆਂ ਹੋ ਕੇ ਪਹਿਲਾਂ ਉਹਨਾਂ ਨੇ ਇੱਕ ਬੈਨਰ ਥੱਲੇ ਇਹ ਸੰਸਥਾ ਬਣਾਈ ਸੀ। ਤੇ ਹੁਣ 11 ਸਾਲ ਬਾਅਦ ਸਾਡੇ ਤਿੰਨ ਮੇਨ ਪਿਲਰ ਨੇ। ਇੱਕ ਕਮਿਊਨਿਟੀ ਡਿਵੈਲਪਮੈਂਟ, ਉਹਦੇ ਵਿੱਚ ਬੇਘਰਿਆਂ ਨੂੰ ਸਹਾਰਾ ਦੇਣਾ, ਡਾਊਨਟਾਊਨ ਸੇਵਾ ਇਨੀਸ਼ੀਏਟਿਵ, ਜਾਂ ਆਮ ਤੌਰ ਤੇ ਜਿਹੜੇ ਹੋਰ ਕਮਿਊਨਿਟੀ ਦੇ ਲੋਕ ਨੇ ਉਹਨਾਂ ਵਿੱਚ ਸਿੱਖੀ ਦਾ ਪ੍ਰਚਾਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਪਤਾ ਹੋਵੇ ਕਿ ਸਿੱਖ ਕੌਣ ਨੇ, ਸਾਡੀ ਵੱਖਰੀ ਦਿੱਖ ਕਿਉਂ ਹੈ। ਉਸ ਦੇ ਨਾਲ ਨਾਲ ਪ੍ਰੋਫੈਸ਼ਨਲ ਡਿਵੈਲਪਮੈਂਟ, ਜਿਹੜੇ ਇੱਥੋਂ ਦੇ ਜੰਮਪਲ ਬੱਚੇ ਨੇ, ਸਕੂਲਾਂ ਕਾਲਜਾਂ ਵਿੱਚ ਪੜ੍ਹਦੇ ਨੇ ਤੇ ਉਹ ਵੀ ਪ੍ਰੋਫੈਸ਼ਨਲ ਕਰੀਅਰਸ ਆਪਣੇ ਡਿਵੈਲਪ ਕਰਨਾ ਚਾਹੁੰਦੇ ਨੇ, ਉਹਨਾਂ ਦੀ ਹੈਲਪ ਲਈ ਆਪਾਂ ਸਿੱਖਿਆ ਕਰੀਅਰ ਡਿਵੈਲਪਮੈਂਟ ਰਿਟਰੀਟ, ਇੱਕ ਮੈਂਟਰ ਡਾਟਾਬੇਸ ਵੀ ਬਣਾਈ ਆ। ਜਿਵੇਂ ਮੈਂ ਹੁਣ ਨਿੱਜੀ ਤੌਰ ਤੇ ਲਾਅ ਸਕੂਲ ਵਿੱਚ ਹੋਵਾਂ ਤੇ ਕੋਈ ਹਾਈ ਸਕੂਲ ਵਾਲਾ ਵਿਦਿਆਰਥੀ ਲਾਅ ਸਕੂਲ ਤੱਕ ਪਹੁੰਚਣਾ ਚਾਹਵੇ ਤਾਂ ਉਹ ਡਾਟਾਬੇਸ ਤੇ ਮੈਨੂੰ ਲੱਭ ਕੇ ਮੇਰੇ ਨਾਲ ਸੰਪਰਕ ਕਰ ਸਕਦੇ, ਜੋ ਵੀ ਸਲਾਹ ਲੈਣੀ ਹੋਵੇ ਉਹ ਵੀ ਲੈ ਸਕਦਾ। ਤੇ ਅਖੀਰ ਤੇ ਸਪਿਰਚੁਅਲ ਡਿਵੈਲਪਮੈਂਟ, ਆਪਾਂ ਯੂਥ ਲਈ ਕੈਂਪ ਵੀ ਲਾਉਂਦੇ ਆ, ਸਮਾਗਮ ਵੀ, ਉਹ ਸਪਿਰਚੁਅਲ ਡਿਵੈਲਪਮੈਂਟ ਦੀ ਜਿਹੜੀ ਬ੍ਰਾਂਚ ਆ ਉਹਦੇ ਥੱਲੇ ਆਉਂਦਾ। ਤੇ ਇਹਨਾਂ ਸੇਵਾਵਾਂ ਨੂੰ ਲੈ ਕੇ ਐਕਸਪੀਰੀਅੰਸ ਸਿੱਖੀ ਸੰਸਥਾ ਖੜੀ ਹੋਈ ਹੈ ਤੇ ਮਹਾਰਾਜ ਕਿਰਪਾ ਕਰਨ ਇਸੇ ਸੇਵਾ ਨੂੰ ਆਪਾਂ ਅੱਗੇ ਲੈ ਕੇ ਜਾਵਾਂਗੇ ਜੀ।
ਜੀ, ਤੇ ਐਕਸਪੀਰੀਅੰਸ ਸਿੱਖੀ ਦਾ ਜੇਕਰ ਕੋਈ ਹਿੱਸਾ ਬਣਨਾ ਚਾਹੁੰਦਾ ਆ, ਜੁਆਇਨ ਕਰਨਾ ਚਾਹੁੰਦਾ, ਤਾਂ ਉਹ ਕਰ ਸਕਦੇ ਨੇ?
ਹਾਂਜੀ, ਕਰ ਸਕਦੇ ਆ। ਤੁਸੀਂ ਸਾਡੀ ਵੈਬਸਾਈਟ ਤੇ ਜਾ ਸਕਦੇ ਆ, experiencesikhi.com ਤੇ। ਜਿਵੇਂ ਦਿਲਰਾਜ ਸਿੰਘ ਨੇ ਕਿਹਾ ਵੀ ਇਹ ਸਾਡਾ ਇਕੱਲਾ ਸਮਾਗਮ ਹੀ ਨਹੀਂ ਪ੍ਰੋਗਰਾਮ, ਹੋਰ ਸਾਰੇ ਸਾਲ 'ਚ ਪ੍ਰੋਗਰਾਮ ਹੁੰਦੇ ਹੀ ਰਹਿੰਦੇ ਆ। ਇਸ ਤੋਂ ਜਿਹੜਾ ਅਗਲਾ ਪ੍ਰੋਗਰਾਮ ਹੋਊਗਾ ਸਮਾਗਮ ਤੋਂ ਹੋਊਗਾ ਭਗਤ ਪੂਰਨ ਸਿੰਘ ਜੀ ਵੀਕਐਂਡ। ਉਹ ਜਿਹੜਾ ਆਖਰੀ ਸੈਟਰਡੇ ਹੈ ਸਤੰਬਰ ਦਾ, ਉਦੋਂ ਨੌਜਵਾਨ ਇਕੱਠੇ ਹੋਣਗੇ ਵੀ ਜੋ ਆਪਣੇ Brampton ਦੀਆਂ ਸੜਕਾਂ ਉੱਥੇ ਜੋ ਕੋਈ ਲਿਟਰ ਹੁੰਦਾ, ਗਾਰਬੇਜ ਹੁੰਦਾ, ਉੱਥੇ ਇਹ ਭਗਤ ਪੂਰਨ ਸਿੰਘ ਜੀ ਦੀ ਯਾਦ ਨੂੰ ਮੁੱਖ ਰੱਖ ਕੇ ਸੜਕਾਂ ਸਾਫ਼ ਕਰਨੀਆਂ, ਸਾਈਡ ਵਾਕ ਸਾਫ਼ ਕਰਨੇ। ਉਹ ਇਹੋ ਜਿਹੇ ਪ੍ਰੋਗਰਾਮ ਜਾਂ ਮੈਂਟਰ ਡਾਟਾਬੇਸ ਦਾ ਨਾਂ ਲਿਆ, ਕੋਈ ਜੇ ਕੋਈ ਮੈਂਟਰ ਬਣਨਾ ਚਾਹੁੰਦਾ, ਕੋਈ ਲਾਇਰ ਆ, ਕੋਈ ਡਾਕਟਰ ਆ, ਕੋਈ ਇੰਜੀਨੀਅਰ ਆ, ਕੋਈ ਪ੍ਰੋਫੈਸ਼ਨਲ ਕਿਸੇ ਤਰ੍ਹਾਂ ਦਾ ਵੀ ਹੋਵੇ, ਆਰਟਸ 'ਚ ਹੋਵੇ, ਮੀਡੀਆ 'ਚ ਹੋਵੇ, ਜਿਹੜੇ ਨੌਜਵਾਨ ਆ, ਆਪਾਂ ਨੂੰ ਹੁੰਦਾ ਵੀ ਉਹ ਜੇ ਹਰੇਕ ਜਨਰੇਸ਼ਨ ਨੂੰ ਕੰਮ ਦੁਬਾਰਾ ਨਾ ਸ਼ੁਰੂ ਕਰਨਾ ਪਵੇ। ਜੇ ਇੱਕ ਜਨਰੇਸ਼ਨ ਕਾਮਯਾਬ ਹੋਈ ਹੈ, ਜਿਹੜੀ ਅਗਲੀ ਜਨਰੇਸ਼ਨ ਆ ਉਹਨਾਂ ਦੇ ਮੋਢਿਆਂ ਤੇ ਖੜ੍ਹ ਕੇ ਹੋਰ ਕਾਮਯਾਬ ਹੋਵੇ। ਸੋ ਤੁਸੀਂ ਵੈਬਸਾਈਟ ਤੇ ਜਾ ਕੇ ਸਾਡੇ ਜਿਹੜਾ ਸਿੱਖਿਆ ਮੈਂਟਰ ਡਾਟਾਬੇਸ ਉਹ ਵੀ ਵੇਖ ਸਕਦੇ ਆ, ਜਾਂ ਉਹਦੇ ਵਿੱਚ ਤੁਸੀਂ ਜੇ ਫੋਰ ਐਗਜ਼ਾਮਪਲ ਕੋਈ ਲਾਇਰ ਬਣਨਾ ਚਾਹੁੰਦਾ ਨੌਜਵਾਨ ਕੋਈ, ਬਸ ਉਹਨਾਂ ਨੂੰ ਲਾਇਰ ਵਿੱਚ ਟਾਈਪ ਕਰਨ ਦੀ ਲੋੜ ਆ, ਜੋ ਸਾਰੇ ਸਾਡੇ ਲਾਇਰ ਆ ਉਹਨਾਂ ਦੀ ਇਨਫੋਰਮੇਸ਼ਨ ਆ ਜਾਂਦੀ ਹੈ, ਉਹਨਾਂ ਨਾਲ ਫਿਰ ਬਹਿ ਕੇ ਉਹਨਾਂ ਕੋਲੋਂ ਮੈਂਟਰਸ਼ਿਪ ਲੈ ਸਕਦੇ। ਤੇ ਸੋ ਜੇ ਕੋਈ ਆਪਣਾ ਕੋਈ ਮੈਂਟਰ ਬਣਨਾ ਚਾਹੁੰਦਾ, ਕੋਈ ਸਮਾਗਮ ਵਿੱਚ ਹਿੱਸਾ ਲੈਣਾ ਚਾਹੁੰਦਾ, ਕੋਈ ਭਗਤ ਪੂਰਨ ਸਿੰਘ ਜੀ ਵੀਕਐਂਡ ਵਿੱਚ ਇਨਵੋਲਵ ਹੋਣਾ ਚਾਹੁੰਦਾ, ਜਾਂ ਹੋਰ ਕੋਈ ਵੀ ਜਿਹੜੇ ਪ੍ਰੋਗਰਾਮ ਸਾਲ 'ਚ ਹੋਣੇ ਆ, ਅਗਲੇ ਸਾਲ ਵੀ ਹੋਣੇ ਆ, ਕੈਂਪ ਵੀ ਲੱਗਦੇ ਆ, ਤੇ ਸਾਰੀ ਇਨਫੋਰਮੇਸ਼ਨ ਸਾਡੀ ਵੈਬਸਾਈਟ ਤੋਂ ਮਿਲ ਸਕਦੀ ਹੈ, ਜਾਂ ਜਿਵੇਂ ਅਸੀਂ ਕਿਹਾ ਸੀ ਤੁਹਾਨੂੰ 647-575-6585 ਤੇ ਫੋਨ ਕਰਕੇ ਤੁਹਾਨੂੰ ਜਾਣਕਾਰੀ ਲੈ ਸਕਦੇ।
ਜੀ, ਤੇ ਇਹਦੇ ਨਾਲ ਹੀ ਮੈਨੂੰ ਲੱਗਦਾ ਕਿ ਸਾਰੀ ਜਾਣਕਾਰੀ ਸਮਾਗਮ ਦੀ ਸਾਂਝੀ ਹੋ ਗਈ। ਜੇ ਕੁਝ ਰਹਿ ਗਿਆ ਤਾਂ ਤੁਸੀਂ ਉਹ ਦੱਸ ਸਕਦੇ ਹੋ ਜਾਂਦੇ ਜਾਂਦੇ।
ਨਹੀਂ, ਜਿੰਨੀਆਂ ਬੇਨਤੀਆਂ ਸੀਗੀਆਂ ਜੀ, ਖਾਸ ਬੇਨਤੀ ਤਾਂ ਇਹੀ ਹੈ ਸੰਗਤ ਨੂੰ, ਤੁਸੀਂ 6 ਸਾਲ ਹੋ ਗਏ, ਤੁਸੀਂ ਸੰਗਤ ਨੇ ਵੱਧ ਚੜ੍ਹ ਕੇ ਸਾਡਾ ਸਾਥ ਦਿੱਤਾ। ਸਮਾਗਮ ਜਦੋਂ ਸ਼ੁਰੂ ਹੋਇਆ ਸੀ ਉਦੋਂ ਹੀ ਨੌਜਵਾਨਾਂ ਨੂੰ ਲੱਗਦਾ ਸੀਗਾ ਵੀ ਸਮਾਗਮ ਵੀ ਕਾਮਯਾਬ ਹੋ ਗਿਆ, ਪਰ ਫਿਰ ਜਦੋਂ ਹਰੇਕ ਸਾਲ ਹੋਰ ਸੰਗਤਾਂ ਨਾਲ ਜੁੜਦੀਆਂ, ਹੋਰ ਨੌਜਵਾਨਾਂ ਨੂੰ ਹੋਰ ਉਤਸ਼ਾਹ ਹੁੰਦਾ ਸੇਵਾ ਕਰਨ ਦਾ ਵੀ ਹੋਰ ਸਮਾਗਮ ਵਿੱਚ ਹੋਰ ਹਿੱਸਾ ਅਸੀਂ ਪਾਈਏ, ਹੋਰ ਜ਼ੋਰ ਨਾਲ ਸੇਵਾ ਕਰੀਏ, ਹੋਰ ਵੱਡਾ ਹੋਵੇ ਸਮਾਗਮ, ਤੇ ਸਾਰਾ ਕੁਝ ਸੰਗਤਾਂ ਦੇ ਸਹਿਯੋਗ ਨਾਲ ਹੀ ਹੁੰਦਾ। ਸੋ ਇੰਨੀ ਬੇਨਤੀ ਹੈ ਵੀ ਯੂਥ ਨੂੰ ਸਪੋਰਟ ਕਰੋ, ਵੱਧ ਚੜ੍ਹ ਕੇ ਆਓ, ਤੇ ਸਭ ਤੋਂ ਵੱਡੀ ਸੇਵਾ ਤਾਂ ਇਹੀ ਹੈ ਜੀ ਵੀ ਆਪ ਤੇ ਆਪ ਜੀ ਦੇ ਪਰਿਵਾਰਾਂ ਦੇ ਸਮੇਤ ਅਤੇ ਫੇਅਰ ਗਰਾਊਂਡ ਸਮਾਗਮ ਵਿੱਚ ਪਹੁੰਚਣਾ।
ਇੱਕ ਵਾਰੀ ਜੇ ਅੰਗਰੇਜ਼ੀ ਵਿੱਚ ਹੀ ਕਹਿ ਦਈਏ, in case there are any youth that are listening with their grandparents or parents, we want to invite you to the 6th annual Experience Sikhi Smagam. This Smagam is dedicated to Sant Kartar Singh Ji and the Shaheeds of 1984, where a lot of the Prasidh Ragi Jathe, a lot of the Jathe that we've grown up listening to, are going to be coming and sharing their Kirtan and Katha with the Sangat. So again, from August 1st to 4th, during the Civic Day long weekend, come out to Brampton Fairgrounds and join the Experience Sikhi Smagam.
ਜੀ, ਤਾਂ ਇਹਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ, ਜਿਸ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਹੈ 6ਵਾਂ ਸਾਲਾਨਾ ਐਕਸਪੀਰੀਅੰਸ ਸਿੱਖੀ ਸਮਾਗਮ ਜੋ ਹੋਣ ਜਾ ਰਿਹਾ ਹੈ 1 ਤੋਂ 4 ਅਗਸਤ 2024 ਤੱਕ Brampton ਫੇਅਰ ਗਰਾਊਂਡ ਕੈਲਡਨ ਦੇ ਵਿੱਚ, ਉਹਦੇ ਬਾਰੇ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ, ਕਿਹੜੇ-ਕਿਹੜੇ ਕਥਾਵਾਚਕ ਪਹੁੰਚਣਗੇ ਤੇ ਰਾਗੀ ਸਾਹਿਬਾਨ ਪਹੁੰਚਣਗੇ। ਤੇ ਤੁਸੀਂ ਵੀ ਸਾਰੇ ਜਿੰਨੇ ਸੰਗਤ ਦੇਖ ਰਹੀ ਹੈ, ਹੁਮ ਹੁਮਾ ਕੇ ਸਮਾਗਮ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ। ਤੇ ਅੱਜ ਦੇ ਸਾਡੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।